Hallelujah, hallelujah, hallelujah. Thank you, Jesus, thank you, Jesus, thank you, Jesus. Hallelujah. ਹੇ ਸਰਵਸ਼ਕਤੀਮਾਨ ਪਿਤਾ ਪਰਮੇਸ਼ਰ ਜੀ, ਸੈਨਾ ਦੇ ਯਹੋਵਾ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਇਸ ਸੁੰਦਰ ਅਤੇ ਮੁਬਾਰਕ ਸਮੇਂ ਦੇ ਲਈ ਪਿਤਾ ਪਰਮੇਸ਼ਰ ਜੀ, ਜੋ ਤੁਸੀਂ ਸਾਡੇ ਸਭਨਾਂ ਦੀ ਜ਼ਿੰਦਗੀਆਂ ਦੇ ਵਿੱਚ ਦੇ ਦਿੱਤਾ ਹੈ ਪਿਤਾ ਪਰਮੇਸ਼ਰ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। Hallelujah, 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 hallelujah. ਪਵਿੱਤਰ, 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 ਅਤੀ ਪਵਿੱਤਰ ਸੈਨਾ ਦੇ ਯਹੋਵਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। Hallelujah, hallelujah, hallelujah. ਪਿਤਾ ਪਰਮੇਸ਼ਰ ਜੀ, ਅਸੀਂ ਡਰਦੇ ਤੇ ਕੰਬਦੇ ਹੋਏ ਪਿਤਾ ਪਰਮੇਸ਼ਰ ਜੀ ਆਪ ਜੀ ਦੀ ਹਜ਼ੂਰੀ ਵਿੱਚ ਝੁਕਦੇ ਹਾਂ ਪਿਤਾ ਪਰਮੇਸ਼ਰ ਜੀ। ਸਾਨੂੰ ਆਪਣੀ ਪਾਕ ਪਵਿੱਤਰ ਹਜ਼ੂਰੀ ਵਿੱਚ ਸਵੀਕਾਰ ਕਰੋ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ। Hallelujah, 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 hallelujah. ਪਿਤਾ ਪਰਮੇਸ਼ਰ ਜੀ, ਤੁਹਾਡੀ ਪਵਿੱਤਰ ਹਜ਼ੂਰੀ ਇਸ ਵਕਤ ਸਾਡੇ ਵਿਚਕਾਰ ਆ ਪਿਤਾ ਪਰਮੇਸ਼ਰ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ, ਤੁਹਾਡਾ ਸਿੰਘਾਸਨ ਸਾਡੇ ਵਿਚਕਾਰ ਲੱਗਾ ਹੋਇਆ ਹੈ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ। Hallelujah, hallelujah, hallelujah. ਪਿਤਾ, ਪੁੱਤਰ, ਪਵਿੱਤਰ ਆਤਮਾ ਜੀ, ਅਸੀਂ ਆਪਣੀ ਜ਼ਿੰਦਗੀ ਵਿੱਚ ਆਪ ਜੀ ਦਾ ਸਵਾਗਤ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਇੱਕ ਇੱਕ ਜਨ ਤੇ ਦਇਆ ਕਰੋ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਪਿਤਾ ਪਰਮੇਸ਼ਰ ਜੀ। Hallelujah, hallelujah. ਪਿਤਾ ਪਰਮੇਸ਼ਰ ਜੀ, ਅਸੀਂ ਆਪਣੇ ਆਪ ਨੂੰ, ਆਪਣੇ ਪਰਿਵਾਰਾਂ ਨੂੰ ਪਿਤਾ ਪਰਮੇਸ਼ਰ ਜੀ ਆਪ ਜੀ ਦੇ ਪਵਿੱਤਰ ਹੱਥਾਂ ਦੇ ਵਿੱਚ ਸੌਂਪ ਦਿੰਦੇ ਹਾਂ ਪਿਤਾ ਪਰਮੇਸ਼ਰ ਜੀ। ਪ੍ਰਭੂ, ਸਾਡੇ ਇੱਕ ਇੱਕ ਜਨ ਤੇ ਆਪਣੀ ਵੱਡੀ ਦਇਆ ਤੇ ਕਿਰਪਾ ਕਰਨਾ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ। ਹਾਲੇਲੂਇਆ। ਪ੍ਰਭੂ ਜੀ, ਜਿੰਨੇ ਵੀ ਜਨ ਇਸ ਵਕਤ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚ ਹਨ ਪਿਤਾ ਪਰਮੇਸ਼ਰ ਜੀ, ਇੱਕ ਇੱਕ ਜਨ ਨੂੰ, ਇਹਨਾਂ ਦੇ ਪਰਿਵਾਰਾਂ ਨੂੰ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰ ਦਿੰਦੇ ਪਿਤਾ ਪਰਮੇਸ਼ਰ ਜੀ। ਹੁਣ ਕੋਈ ਵੀ ਵੈਰੀ ਦੀ ਸ਼ਕਤੀ, ਕੋਈ ਵੀ ਅੰਧਕਾਰ ਦੀ ਸ਼ਕਤੀ ਇਹਨਾਂ ਨੂੰ ਛੂਹ ਨਾ ਸਕੇ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ। Hallelujah, hallelujah. ਪ੍ਰਭੂ ਜੀ, ਤੁਸੀਂ ਅਲਫਾ ਓਮੇਗਾ ਹੋ, ਆਦਿ ਹੋ, ਅੰਤ ਹੋ ਪਿਤਾ ਪਰਮੇਸ਼ਰ ਜੀ, ਸਰਵ ਸ਼ਕਤੀਮਾਨ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਰਾਜਾ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ, ਸਰਵ ਸ਼ਕਤੀਮਾਨ ਪਰਮੇਸ਼ਰ ਜੀ, ਅਨਾਦਿ ਪਿਤਾ ਯਹੋਵਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਸ਼ਾਂਤੀ ਦੇ ਰਾਜਕੁਮਾਰ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਤੁਸੀਂ ਦਇਆ ਦੇ ਸਾਗਰ ਹੋ, ਦਇਆ ਦੇ ਧਨੀ ਹੋ ਪਿਤਾ ਪਰਮੇਸ਼ਰ ਜੀ। ਤੁਸੀਂ ਪੂਰੀ ਕਾਇਨਾਤ ਨੂੰ ਬਣਾਉਣ ਵਾਲੇ ਪਰਮੇਸ਼ਰ ਹੋ ਪਿਤਾ ਪਰਮੇਸ਼ਰ ਜੀ। ਤੁਸੀਂ ਸਾਡੇ ਸਿਰਜਣਹਾਰ, ਰਚਨਹਾਰ ਪਰਮੇਸ਼ਰ ਹੋ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਸਾਡੇ ਭੁੱਲਾਂ ਚੁੱਕਾਂ ਨੂੰ ਮਾਫ ਕਰੋ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ। Hallelujah, hallelujah. Thank you, Jesus, thank you, Jesus, thank you, Jesus. Hallelujah. ਪਿਤਾ ਪਰਮੇਸ਼ਰ ਜੀ, ਸਾਡੇ ਧੰਨਵਾਦ ਦੀਆਂ ਭੇਟਾਂ ਨੂੰ ਪਿਤਾ ਪਰਮੇਸ਼ਰ ਜੀ ਆਪਣੀ ਪਾਕ ਪਵਿੱਤਰ ਹਜ਼ੂਰੀ ਵਿੱਚ ਕਬੂਲ ਕਰੋ ਪਿਤਾ ਪਰਮੇਸ਼ਰ ਜੀ। ਸਾਡੀ ਪ੍ਰਾਰਥਨਾ ਪਿਤਾ ਪਰਮੇਸ਼ਰ ਜੀ ਤੁਹਾਡੀ ਹਜ਼ੂਰੀ ਵਿੱਚ ਇੱਕ ਸੁਗੰਧ ਦੀ ਤਰ੍ਹਾਂ ਠਹਿਰੇ ਪਿਤਾ ਪਰਮੇਸ਼ਰ ਜੀ, ਦਇਆ ਕਰੋ। Hallelujah, hallelujah. Thank you Jesus. ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੇ ਬਲ ਹੋ, ਸਾਡਾ ਸਹਾਇਕ ਹੋ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ, ਦਇਆ ਕਰੋ। ਹਾਲੇਲੂਇਆ। ਪ੍ਰਭੂ ਜੀ, ਤੁਸੀਂ ਸਾਨੂੰ ਬੀਤੇ ਸਮਿਆਂ ਦੇ ਵਿੱਚ ਸੰਭਾਲ ਕੇ ਰੱਖਿਆ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਹਰ ਤਰ੍ਹਾਂ ਦੀ ਪਾਪ ਤੇ ਬੁਰਾਈ ਤੋਂ ਬਚਾ ਕੇ ਰੱਖਿਆ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਤੁਸੀਂ ਸਾਡੀਆਂ ਸਭਨਾਂ ਜ਼ਰੂਰਤਾਂ ਨੂੰ ਆਪਣੇ ਸ਼ਾਹੀ ਖਜ਼ਾਨਿਆਂ ਵਿੱਚ ਪੂਰਾ ਕਰਦੇ ਹੋ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। Hallelujah, hallelujah, hallelujah. Thank you Jesus. ਪ੍ਰਭੂ ਜੀ, ਅੱਜ ਦੇ ਇਸ ਸੁੰਦਰ ਅਤੇ ਮੁਬਾਰਕ ਦਿਨ ਦੇ ਲਈ, ਇਸ ਸੁੰਦਰ ਸਮੇਂ ਦੇ ਲਈ ਪਿਤਾ ਪਰਮੇਸ਼ਰ ਜੀ, ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਅੱਜ ਇਸ ਸੁੰਦਰ ਦਿਨ ਦੇ ਲਈ ਪਿਤਾ ਪਰਮੇਸ਼ਰ ਜੀ, ਜੋ ਤੁਸੀਂ ਆਪਣੀ ਦਇਆ ਦੇ ਨਾਲ, ਆਪਣੀ ਕਿਰਪਾ ਦੇ ਨਾਲ, ਆਪਣੇ ਫਜ਼ਲ ਦੇ ਨਾਲ ਸਾਨੂੰ ਵਿਖਾਇਆ ਹੈ ਪਿਤਾ ਪਰਮੇਸ਼ਰ ਜੀ। ਅਸੀਂ ਇਸ ਦੇ ਯੋਗ ਨਹੀਂ ਸੀ ਪਿਤਾ ਪਰਮੇਸ਼ਰ ਜੀ, ਲੇਕਿਨ ਤੁਹਾਡੀ ਦਇਆ ਹੀ, ਤੁਹਾਡੀ ਫਜ਼ਲ ਹੀ ਸਾਡੇ ਲਈ ਕਾਫੀ ਹੈ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। Hallelujah, hallelujah. ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ, ਤੇ ਕਿਸੇ ਉਪਕਾਰ ਨੂੰ ਨਾ ਭੁੱਲ। ਹਾਲੇਲੂਇਆ, ਹਾਲੇਲੂਇਆ। ਯਹੋਵਾ ਦਾ ਧੰਨਵਾਦ ਕਰਨਾ ਭਲਾ ਹੈ। ਪਰਮ ਪ੍ਰਧਾਨ ਪਰਮੇਸ਼ਰ, ਸੈਨਾ ਦੇ ਯਹੋਵਾ ਪਰਮੇਸ਼ਰ ਜੀ, ਤੁਹਾਡੇ ਨਾਮ ਨੂੰ ਮਹਿਮਾ ਦੇਣਾ ਭਲਾ ਹੈ। Hallelujah, hallelujah. ਪਿਤਾ ਪਰਮੇਸ਼ਰ ਜੀ, ਅਸੀਂ ਸਾਰੀ ਮਹਿਮਾ ਤੇ ਜਲਾਲ ਪਿਤਾ ਪਰਮੇਸ਼ਰ ਜੀ ਆਪ ਜੀ ਦੇ ਪਵਿੱਤਰ ਨਾਮ ਪ੍ਰਭੂ ਯੀਸ਼ੂ ਮਸੀਹ ਜੀ ਦੇ ਪਵਿੱਤਰ ਨਾਮ ਨੂੰ ਦਿੰਦੇ ਹਾਂ। Hallelujah. Thank you Jesus, thank you Jesus. ਪਿਤਾ ਪਰਮੇਸ਼ਰ ਜੀ, ਤੁਸੀਂ ਕਿਹਾ ਮੈਨੂੰ ਪੁਕਾਰ, ਮੈਂ ਤੈਨੂੰ ਵੱਡੀਆਂ ਵੱਡੀਆਂ ਤੇ ਔਖੇ ਔਖੇ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਤੂੰ ਹਜੇ ਨਹੀਂ ਸਮਝਦਾ। ਪਿਤਾ ਪਰਮੇਸ਼ਰ ਜੀ, ਆਓ ਪਵਿੱਤਰ ਆਤਮਾ ਜੀ, ਸਾਡੇ ਰੂਹ ਜਿਸਮ ਜਾਨ ਤੇ ਕਬਜ਼ਾ ਕਰੋ। ਪਵਿੱਤਰ ਆਤਮਾ ਜੀ, ਸਾਡੇ ਜੀਵਨ ਵਿੱਚ ਆਪਣੇ ਅਦਭੁਤ ਕੰਮਾਂ ਨੂੰ ਪ੍ਰਗਟ ਕਰੋ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਯਹੋਵਾ ਟੁੱਟੇ ਦਿਲ ਵਾਲਿਆਂ ਦੇ ਨੇੜੇ ਹੈ। ਹਾਲੇਲੂਇਆ। ਕੁਚਲੇ ਆਤਮੇ ਵਾਲਿਆਂ ਨੂੰ ਬਚਾਉਂਦਾ ਹੈ। Hallelujah, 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 hallelujah. ਹੇ ਮੇਰੀ ਜਾਨ, ਯਹੋਵਾ ਦੀ ਉਸਤਤ ਕਰ, ਮੈਂ ਜੀਵਨ ਭਰ ਯਹੋਵਾ ਦੀ ਉਸਤਤ ਕਰਾਂਗੀ। ਜਿੰਨਾ ਚਿਰ ਮੈਂ ਰਹਾਂਗੀ, ਮੈਂ ਆਪਣੇ ਪਰਮੇਸ਼ਰ ਦੇ ਭਜਨ ਗਾਵਾਂਗੀ। ਸੱਚਮੁੱਚ ਪਰਮੇਸ਼ਰ ਮਹਾਨ ਹੈ, ਯਹੋਵਾ ਪਰਮੇਸ਼ਰ ਮਹਾਨ ਹੈ, ਆਪਣੇ ਪੁਕਾਰਨ ਵਾਲਿਆਂ ਦੇ ਨੇੜੇ ਰਹਿੰਦਾ ਹੈ। ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਰ ਜੀ, ਤੁਸੀਂ ਆਪਣੇ ਭੈ ਮੰਨਣ ਵਾਲੇ ਦੀ ਇੱਛਾ ਨੂੰ ਪੂਰਿਆਂ ਕਰਦੇ ਹੋ ਪਿਤਾ ਪਰਮੇਸ਼ਰ ਜੀ। ਤੁਸੀਂ ਧਰਮੀ ਦੀ ਦੁਹਾਈ ਨੂੰ ਸੁਣਦੇ ਹੋ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਜਿੰਨੇ ਵੀ ਜਨ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚ ਹਨ ਪਰਮੇਸ਼ਰ ਜੀ, ਇੱਕ ਇੱਕ ਜਨ ਨੂੰ ਤੁਹਾਡਾ ਪਵਿੱਤਰ ਆਤਮਾ ਛੂਹੇ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਹਰ ਤਰ੍ਹਾਂ ਦੇ ਬੰਧਨ ਪਿਤਾ ਪਰਮੇਸ਼ਰ ਤੁਹਾਡੀ ਪਾਕ ਰੂਹ ਦੀ ਅੱਗ ਨਾਲ ਜਲ ਕੇ ਭਸਮ ਹੋ ਜਾਣ ਪਿਤਾ ਪਰਮੇਸ਼ਰ ਜੀ, ਦਇਆ ਕਰੋ। Hallelujah, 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 hallelujah. ਧੰਨਵਾਦ ਪ੍ਰਭੂ ਜੀ, ਤੁਸੀਂ ਆਪਣਾ ਵਚਨ ਭੇਜ ਕੇ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਹੋ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਤੁਹਾਡੇ ਵਚਨ ਵਿੱਚ ਲਿਖਿਆ, ਜਿੱਥੇ ਕਿਤੇ ਪਰਮੇਸ਼ਰ ਦਾ ਆਤਮਾ ਹੈ ਉੱਥੇ ਆਜ਼ਾਦੀ ਹੈ, ਉੱਥੇ ਛੁਟਕਾਰਾ ਹੈ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਪਿਤਾ ਪਰਮੇਸ਼ਰ ਜੀ, ਇੱਕ ਇੱਕ ਜਨ ਦੇ ਜੀਵਨ ਵਿੱਚ ਤੁਹਾਡੀ ਆਜ਼ਾਦੀ ਆਏ ਪਿਤਾ ਪਰਮੇਸ਼ਰ, ਤੁਹਾਡੀ ਸ਼ਾਂਤੀ ਆਏ ਪਿਤਾ ਪਰਮੇਸ਼ਰ ਜੀ, ਦਇਆ ਕਰੋ। ਹਾਲੇਲੂਇਆ, Hallelujah, hallelujah, hallelujah. ਪ੍ਰਭੂ ਜੀ, ਤੁਸੀਂ ਮਹਾਨ ਹੋ। ਪ੍ਰਭੂ ਜੀ, ਤੁਹਾਡੀ ਸਮਝ ਦਾ ਕੋਈ ਪਾਰਾਵਾਰ ਨਹੀਂ ਹੈ ਪਿਤਾ ਪਰਮੇਸ਼ਰ ਜੀ। ਧੰਨਵਾਦ, ਹਾਲੇਲੂਇਆ। ਧੰਨ ਉਹ ਹਨ ਜਿਨ੍ਹਾਂ ਦਾ ਭਰੋਸਾ ਯਹੋਵਾ ਪਰਮੇਸ਼ਰ ਦੇ ਉੱਤੇ ਹੈ। ਹਾਲੇਲੂਇਆ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ ਜੀ, ਤੁਸੀਂ ਮਹਾਨ ਹੋ ਪਿਤਾ ਪਰਮੇਸ਼ਰ ਜੀ, ਤੁਸੀਂ ਦਇਆ ਦੇ ਧਨੀ ਹੋ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। Hallelujah, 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 hallelujah. ਤੁਹਾਡੇ ਵਚਨ ਦੇ ਵਿੱਚ ਲਿਖਿਆ, ਹਾਕਮਾਂ ਦੇ ਉੱਤੇ ਭਰੋਸਾ ਨਾ ਰੱਖੋ, ਨਾ ਆਦਮ ਵੰਸ਼ ਦੇ ਉੱਤੇ, ਜਿਹਦੇ ਕੋਲ ਬਚਾਓ ਹੈ ਨਹੀਂ। ਉਹਦਾ ਸਾਹ ਨਿਕਲ ਜਾਵੇਗਾ, ਉਹ ਆਪਣੀ ਮਿੱਟੀ ਵਿੱਚ ਮੁੜ ਜਾਵੇਗਾ, ਉਸ ਦਿਨ ਉਸਦੇ ਪ੍ਰਯੋਜਨ ਨਾਸ ਹੋ ਜਾਂਦੇ ਹਨ। ਪਰ ਧੰਨ ਹਨ ਉਹ ਜਿਨ੍ਹਾਂ ਦਾ ਸਹਾਇਕ ਯਾਕੂਬ ਦਾ ਪਰਮੇਸ਼ਰ ਹੈ, ਜਿਹਦੀ ਆਸਾ ਯਹੋਵਾ ਆਪਣੇ ਪਰਮੇਸ਼ਰ ਦੇ ਉੱਤੇ ਹੈ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਆਕਾਸ਼ ਧਰਤੀ ਨੂੰ, ਸਮੁੰਦਰ ਨੂੰ, ਜੋ ਕੁਛ ਉਸਦੇ ਵਿੱਚ ਹੈ, ਬਣਾਉਣ ਵਾਲੇ ਪਰਮੇਸ਼ਰ ਹੋ। ਪ੍ਰਭੂ ਜੀ, ਤੁਹਾਡੀ ਵਫਾਦਾਰੀ, ਤੁਹਾਡੀ ਦਇਆ, ਤੁਹਾਡੀ ਕਿਰਪਾ ਹਮੇਸ਼ਾ ਦੀ ਹੈ ਪਿਤਾ ਪਰਮੇਸ਼ਰ ਜੀ। ਤੁਹਾਡੀ ਕਿਰਪਾ, ਤੁਹਾਡੀ ਦਇਆ ਪੀੜ੍ਹੀ ਦਰ ਪੀੜ੍ਹੀ ਬਣੀ ਰਹਿੰਦੀ ਹਨ ਪਿਤਾ ਪਰਮੇਸ਼ਰ। ਤੁਹਾਡੇ ਵਚਨ ਵਿੱਚ ਲਿਖਿਆ, ਹਜ਼ਾਰਾਂ ਜਿਹੜੇ ਪਰਮੇਸ਼ਰ ਦੇ ਨਾਲ ਪ੍ਰੀਤ ਰੱਖਦੇ ਹਨ, ਪਰਮੇਸ਼ਰ ਦੀ ਦਇਆ ਉਹਨਾਂ ਦੇ ਹਜ਼ਾਰਾਂ ਪੀੜ੍ਹੀਆਂ ਤੱਕ ਬਣੀ ਰਹਿੰਦੀ ਹੈ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ। Hallelujah, hallelujah, hallelujah. Thank you Jesus. ਪ੍ਰਭੂ ਜੀ, ਤੁਸੀਂ ਦਬਾਏ ਹੋਇਆਂ ਦਾ ਨਿਆਂ ਕਰਨ ਵਾਲੇ ਪਰਮੇਸ਼ਰ। ਪ੍ਰਭੂ ਜੀ, ਤੁਸੀਂ ਭੁੱਖਿਆਂ ਨੂੰ ਰੋਟੀ ਦਿੰਦੇ ਹੋ, ਅਸੀਰਾਂ ਨੂੰ ਛੁਡਾ ਦਿੰਦੇ ਹੋ ਪਿਤਾ ਪਰਮੇਸ਼ਰ। ਯਹੋਵਾ ਪਰਮੇਸ਼ਰ ਅੰਨ੍ਹਿਆਂ ਦੀਆਂ ਅੱਖਾਂ ਨੂੰ ਖੋਲ੍ਹ ਦਿੰਦਾ ਹੈ, ਸਾਰੇ ਝੁਕਿਆ ਹੋਏ ਨੂੰ ਸਿੱਧਾ ਕਰ ਦਿੰਦਾ ਹੈ। ਹਾਲੇਲੂਇਆ, ਧੰਨਵਾਦ। ਯਹੋਵਾ ਧਰਮੀਆਂ ਦੇ ਨਾਲ ਪਿਆਰ ਕਰਦਾ ਹੈ, ਯਤੀਮਾਂ ਤੇ ਵਿਧਵਾਵਾਂ ਨੂੰ ਉਹ ਸੰਭਾਲਦਾ ਹੈ। ਯਹੋਵਾ ਪਰਦੇਸੀਆਂ ਦੀ ਪਾਲਣਾ ਕਰਦਾ ਹੈ। ਹਾਲੇਲੂਇਆ। ਸੱਚਮੁੱਚ ਉਹ ਵੈਰੀ ਦੇ ਹਰ ਇੱਕ ਜਾਲ ਨੂੰ ਨਾਸ਼ ਕਰਨ ਵਾਲਾ ਪਰਮੇਸ਼ਰ, ਤੁਹਾਡਾ ਧੰਨਵਾਦ। Hallelujah. Thank you Jesus, thank you Jesus. Hallelujah. ਪ੍ਰਭੂ ਜੀ, ਤੁਸੀਂ ਸਾਡੇ ਮੰਗਣ ਤੋਂ ਪਹਿਲਾਂ ਹੀ ਜਾਣਦੇ ਹੋ ਪਿਤਾ ਪਰਮੇਸ਼ਰ ਜੀ। ਤੁਸੀਂ ਵੇਲੇ ਸਿਰ ਪਿਤਾ ਪਰਮੇਸ਼ਰ ਜੀ ਸਾਨੂੰ ਹਰ ਇੱਕ ਚੀਜ਼ ਮੁਹੱਈਆ ਕਰਦੇ ਹੋ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਸਭ ਤੋਂ ਪਹਿਲਾਂ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਨੂੰ ਮੰਗਦੇ ਪਿਤਾ ਪਰਮੇਸ਼ਰ ਜੀ। ਤੁਹਾਡਾ ਪਵਿੱਤਰ ਆਤਮਾ ਸਾਡੇ ਨਾਲ ਹਮੇਸ਼ਾ ਬਣਿਆ ਰਹੇ ਪਿਤਾ ਪਰਮੇਸ਼ਰ ਜੀ। ਸਾਨੂੰ ਆਗਿਆਕਾਰੀ ਵਾਲਾ, ਸਮਝਦਾਰੀ ਵਾਲਾ, ਵਫਾਦਾਰੀ ਵਾਲਾ ਜੀਵਨ ਦਿਓ ਪਿਤਾ ਪਰਮੇਸ਼ਰ ਜੀ। ਹਰ ਤਰ੍ਹਾਂ ਦੇ ਪਾਪ ਤੇ ਸ਼ਰਾਪ ਪਿਤਾ ਪਰਮੇਸ਼ਰ ਜੀ, ਸਾਨੂੰ ਇਹਨਾਂ ਤੋਂ ਛੁਟਕਾਰਾ ਦੇਣ ਲਈ ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ। ਸੱਚਮੁੱਚ ਉਸਨੇ ਸਾਡੇ ਗਮ ਚੁੱਕ ਲਏ ਹਨ, ਸੱਚਮੁੱਚ ਉਸਦੇ ਕੋੜੇ ਖਾਣ ਦੇ ਨਾਲ ਅਸੀਂ ਚੰਗੇ ਕੀਤੇ ਗਏ, ਨਿਰੋਏ ਕੀਤੇ ਗਏ ਹਾਂ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਸਾਡੀਆਂ ਬੁਰਾਈਆਂ ਨੂੰ ਖਿਮਾ ਕਰਨ ਵਾਲੇ ਪਰਮੇਸ਼ਰ ਪ੍ਰਭੂ ਜੀ, ਸਾਨੂੰ ਸਾਰੇ ਰੋਗਾਂ ਤੋਂ ਨਰੋਇਆ ਕਰਦੇ ਹੋ ਪਿਤਾ ਪਰਮੇਸ਼ਰ ਜੀ, ਦਇਆ ਕਰੋ। ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਜਿੰਨੇ ਵੀ ਸਮੇਂ ਪਿਤਾ ਪਰਮੇਸ਼ਰ ਜੀ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚ ਹਨ ਪਿਤਾ ਪਰਮੇਸ਼ਰ ਜੀ, ਕੋਈ ਰੋਗ, ਕੋਈ ਮਹਾਰੋਗ ਇਹਨਾਂ ਦੇ ਜੀਵਨ ਦਾ ਹਿੱਸਾ ਨਹੀਂ ਆ ਪਿਤਾ ਪਰਮੇਸ਼ਰ ਜੀ। ਤੁਸੀਂ ਇਹਨਾਂ ਨੂੰ ਤੰਦਰੁਸਤੀ ਦਿਓ ਪਿਤਾ ਪਰਮੇਸ਼ਰ ਜੀ।
ਪ੍ਰਭੂ ਜੀ, ਇੱਦਾਂ ਦੀਆਂ ਸਾਰੇ ਰਿਪੋਰਟਾਂ ਨੋਰਮਲ ਹੋ ਜਾਣ ਪਿਤਾ ਪਰਮੇਸ਼ਰ ਜੀ। ਦਇਆ ਕਰੋ ਪ੍ਰਭੂ ਜੀ। ਇਹ ਸਰੀਰ ਪਵਿੱਤਰ ਆਤਮਾ ਦੀ ਹੈਕਲ ਹੈ, ਸਰੀਰ ਪਵਿੱਤਰ ਆਤਮਾ ਦਾ ਮੰਦਰ ਹੈ। ਹੁਣ ਕੋਈ ਬਿਮਾਰੀ, ਕੋਈ ਬੁਰਾਈ ਦਾ ਇਸ ਸਰੀਰ ਵਿੱਚ ਕੋਈ ਅਧਿਕਾਰ ਨਹੀਂ ਹੈ। ਯਿਸੂ ਮਸੀਹ ਦੇ ਨਾਮ ਵਿੱਚ ਮੱਤੀ 18:18 ਅਨੁਸਾਰ ਸ਼ੈਤਾਨ ਦੀ ਹਰ ਇੱਕ ਸ਼ਕਤੀ ਨੂੰ ਅਸੀਂ ਧਰਤੀ ਤੇ ਬੰਨ੍ਹ ਦਿੰਦੇ, ਸਵਰਗ ਵਿੱਚ ਬੰਨ੍ਹੀ ਗਈ ਯਿਸੂ ਮਸੀਹ ਦੇ ਨਾਮ ਵਿੱਚ। Hallelujah, hallelujah. ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੀ ਜਿੰਦ ਨੂੰ ਟੋਏ ਤੋਂ ਨਿਸਤਾਰਾ ਦਿੰਦੇ ਹੋ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੇ ਸਿਰ ਤੇ ਦਇਆ ਤੇ ਰਹਿਮ ਦਾ ਮੁਕਟ ਰੱਖਦੇ ਹੋ। ਪਿਤਾ ਪਰਮੇਸ਼ਰ ਜੀ, ਤੁਸੀਂ ਆਪਣੀ ਭਲਾਈ ਦੇ ਨਾਲ ਸਾਨੂੰ ਰਜਾਉਂਦੇ ਹੋ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੀ ਜਵਾਨੀ ਨੂੰ ਉਕਾਬ ਦੇ ਵਾਂਗ ਨਵਾਂ ਕਰ ਦਿੱਤਾ ਹੈ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਯਹੋਵਾ ਪਰਮੇਸ਼ਰ ਦਿਆਲੂ ਕਿਰਪਾਲੂ ਪਰਮੇਸ਼ਰ, ਗੁੱਸੇ ਵਿੱਚ ਧੀਰਜੀ ਹੈ, ਦਇਆ ਦੇ ਨਾਲ ਭਰਪੂਰ ਹੈ। ਪਿਤਾ ਪਰਮੇਸ਼ਰ ਜੀ, ਪ੍ਰਭੂ ਜੀ, ਤੁਸੀਂ ਸਾਡੇ ਪਾਪਾਂ ਦੇ ਅਨੁਸਾਰ ਸਾਡੇ ਨਾਲ ਨਹੀਂ ਵਰਤੇ। ਪਿਤਾ ਪਰਮੇਸ਼ਰ ਜੀ, ਸਾਡੇ ਬਦੀਆਂ ਨੂੰ ਖਿਮਾ ਕਰ ਦਿੱਤਾ। ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਤੁਹਾਡੇ ਵਚਨ ਵਿੱਚ ਲਿਖਿਆ, ਜਿੰਨਾ ਉੱਚਾ ਆਕਾਸ਼ ਧਰਤੀ ਦੇ ਉੱਤੇ ਹੈ, ਉਨੀ ਵੱਡੀ ਦਇਆ ਉਹਦੇ ਡਰਨ ਵਾਲਿਆਂ ਦੇ ਉੱਤੇ ਹੈ। ਜਿੰਨਾ ਚੜ੍ਹਦਾ ਲਹਿੰਦੇ ਤੋਂ ਦੂਰ ਹੈ, ਓਨੇ ਹੀ ਉਸਨੇ ਸਾਡੇ ਅਪਰਾਧ ਸਾਥੋਂ ਦੂਰ ਕਰ ਦਿੱਤੇ ਹਨ। ਜਿਵੇਂ ਪਿਤਾ ਆਪਣੇ ਬੱਚਿਆਂ ਦਾ ਤਰਸ ਖਾਂਦਾ, ਤਿਵੇਂ ਯਹੋਵਾ ਆਪਣੇ ਡਰਨ ਵਾਲਿਆਂ ਦਾ ਤਰਸ ਖਾਂਦਾ ਹੈ। ਪਿਤਾ ਪਰਮੇਸ਼ਰ ਜੀ, ਦਇਆ ਕਰੋ ਪ੍ਰਭੂ ਜੀ, ਤੁਹਾਡੀ ਦਇਆ ਹੀ ਸਾਡੇ ਲਈ ਕਾਫੀ ਹੈ। ਪ੍ਰਭੂ ਜੀ, ਤੁਹਾਡੀ ਦਇਆ ਹੀ ਸਾਡੇ ਲਈ ਕਾਫੀ ਹੈ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਤੁਹਾਡੇ ਵਚਨ ਵਿੱਚ ਲਿਖਿਆ ਹੈ, ਹਾਲੇਲੂਇਆ, ਤੁਹਾਡੇ ਵਚਨ ਵਿੱਚ ਲਿਖਿਆ ਹੈ, ਵਿਵਸਥਾ ਦੀ ਪੋਥੀ ਤੇਰੇ ਮੂੰਹ ਤੋਂ ਕਦੀ ਵੱਖਰੀ ਨਾ ਹੋਵੇ, ਸਗੋਂ ਦਿਨ ਰਾਤ ਉਸ ਉੱਤੇ ਧਿਆਨ ਕਰ, ਤਾਂ ਜੋ ਤੂੰ ਉਸ ਸਾਰੇ ਅਨੁਸਾਰ ਜੋ ਉਸ ਵਿੱਚ ਲਿਖਿਆ ਹੈ ਚੱਲੇ ਅਤੇ ਤੇਰਾ ਬੋਲ ਬਾਲਾ ਹੋਵੇਗਾ, ਤੂੰ ਆਪਣੇ ਮਾਰਗ ਨੂੰ ਸਫਲ ਬਣਾਵੇਂਗਾ। ਹਾਲੇਲੂਇਆ, ਧੰਨਵਾਦ ਪਿਤਾ ਪਰਮੇਸ਼ਰ ਜੀ। ਤੁਸੀਂ ਕਿਹਾ, ਨਾ ਡਰ ਨਾ ਘਾਬਰ, ਮੈਂ ਯਹੋਵਾ ਤੇਰਾ ਪਰਮੇਸ਼ਰ, ਜਿੱਥੇ ਤੂੰ ਜਾਵੇਂ ਮੈਂ ਤੇਰੇ ਸੰਗ ਅੰਗ ਸੰਗ ਹਾਂ। ਸੱਚਮੁੱਚ ਪਿਤਾ ਪਰਮੇਸ਼ਰ, ਸੈਨਾ ਦਾ ਯਹੋਵਾ ਸਾਡਾ ਉੱਚਾ ਗੜ੍ਹ ਹੈ, ਸਾਡੇ ਅੰਗ ਸੰਗ ਰਹਿਣ ਵਾਲਾ ਪਰਮੇਸ਼ਰ। ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਤੁਸੀਂ ਸਾਡੇ ਸਾਰੇ ਮਾਰਗਾਂ ਨੂੰ ਸਿੱਧਿਆ ਕਰਨ ਵਾਲੇ ਪਰਮੇਸ਼ਰ। ਪ੍ਰਭੂ ਜੀ, ਤੁਸੀਂ ਕਿਹਾ ਆਪਣਾ ਬੋਝ, ਆਪਣਾ ਫਿਕਰ, ਚਿੰਤਾ ਮੈਨੂੰ ਦੇ ਦੇ, ਮੈਂ ਤੈਨੂੰ ਸੰਭਾਲਾਂਗਾ, ਮੈਂ ਧਰਮੀ ਨੂੰ ਕਦੇ ਵੀ ਡੋਲਣ ਨਹੀਂ ਦੇਵਾਂਗਾ। ਪ੍ਰਭੂ ਜੀ, ਤੁਸੀਂ ਸਾਡੇ ਪੈਰ ਨੂੰ ਫਿਸਲਣ ਤੋਂ ਬਚਾਇਆ ਹੈ ਪਿਤਾ ਪਰਮੇਸ਼ਰ ਜੀ। ਤੁਸੀਂ ਸਾਡੇ ਅੱਖਾਂ ਨੂੰ ਹੰਝੂਆਂ ਤੋਂ ਬਚਾਇਆ ਹੈ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ। ਪ੍ਰਭੂ, ਸਾਨੂੰ ਗਿਆਨ, ਸਮਝ, ਪ੍ਰਕਾਸ਼ ਦਾ ਆਤਮਾ ਦਿਓ ਪਿਤਾ ਪਰਮੇਸ਼ਰ ਜੀ। ਸਾਨੂੰ ਆਪਣੀ ਸਮਝ ਦਿਓ, ਆਪਣੀ ਬੁੱਧੀ ਦਾ ਆਤਮਾ ਦਿਓ ਪਿਤਾ ਪਰਮੇਸ਼ਰ ਜੀ। ਦਇਆ ਕਰੋ। Hallelujah, hallelujah. ਤੁਹਾਡੇ ਵਚਨ ਵਿੱਚ ਲਿਖਿਆ, ਅਧੀਨਗੀ ਤੇ ਯਹੋਵਾ ਦੇ ਭੈ ਮੰਨਣ ਦਾ ਫਲ ਆਦਰ, ਧਨ ਅਤੇ ਮਹਿਮਾ ਹੈ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਤੁਸੀਂ ਧਰਮੀਆਂ ਦੇ ਨਿਵਾਸ ਨੂੰ ਬਰਕਤ ਦਿੰਦੇ ਹੋ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਹਾਲੇਲੂਇਆ। ਤੁਹਾਡੇ ਵਚਨ ਵਿੱਚ ਲਿਖਿਆ, ਧਰਮੀ ਖਜੂਰ ਦੇ ਬ੍ਰਿਛ ਵਾਂਗ ਵਧਣਗੇ ਤੇ ਲਬਾਨੋਨ ਦੇ ਦਿਆਰ ਵਾਂਗ ਵਧਦੇ ਜਾਣਗੇ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਸਾਨੂੰ ਵਧਾਉਣ ਵਾਲੇ ਪਰਮੇਸ਼ਰ। ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਹਾਲੇਲੂਇਆ। ਜਦ ਯਹੋਵਾ ਪਰਮੇਸ਼ਰ ਸਾਡੀ ਵੱਲ ਹੈ, ਸਾਡਾ ਵਿਰੋਧੀ ਕੌਣ ਹੋ ਸਕਦਾ ਹੈ? Hallelujah, hallelujah.
ਅੰਧਕਾਰ ਦੀ ਸ਼ਕਤੀ ਯੀਸ਼ੂ ਮਸੀਹ ਦੇ ਨਾਮ ਵਿੱਚ ਕੁਚਲ ਦਿੰਦੇ, ਯੀਸ਼ੂ ਮਸੀਹ ਦੇ ਨਾਮ ਵਿੱਚ। ਹਰ ਇੱਕ ਅੰਧਕਾਰ ਦੀ ਸ਼ਕਤੀ ਸ਼ਰਮਿੰਦੀ ਹੋ ਜਾਏ ਯੀਸ਼ੂ ਮਸੀਹ ਦੇ ਨਾਮ ਵਿੱਚ। ਪ੍ਰਭੂ, ਤੁਹਾਡੇ ਵਚਨ ਵਿੱਚ ਲਿਖਿਆ ਹੈ ਕਿ ਹਰ ਹਥਿਆਰ ਜੋ ਤੇਰੇ ਵਿਰੁੱਧ ਬਣਾਇਆ ਜਾਵੇਗਾ, ਉਹ ਨਿਕੰਮਾ ਹੋ ਜਾਵੇਗਾ। ਹਰ ਜੀਭ ਜੋ ਤੇਰੇ ਨਿਆਂ ਲਈ ਉੱਠੇਗੀ, ਤੂੰ ਉਹਨੂੰ ਦੋਸ਼ੀ ਠਹਿਰਾਵੇਂਗਾ। ਯਹੋਵਾ ਦੇ ਦਾਸਾਂ ਦਾ ਅਧਿਕਾਰ ਹੈ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਸਾਡਾ ਬਲ ਹੋ, ਤੁਸੀਂ ਸਾਡੀ ਢਾਲ ਹੋ ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੀ ਪਨਾਹਗਾਹ ਹੋ, ਤੁਸੀਂ ਸਾਡੇ ਸੱਚੇ ਸਹਾਇਕ ਹੋ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਹਾਡੇ ਵਚਨ 'ਚ ਲਿਖਿਆ, ਧਰਮੀ ਤੇ ਬਹੁਤ ਸਾਰੀਆਂ ਮੁਸੀਬਤਾਂ ਆਉਂਦੀਆਂ ਹਨ, ਪਰ ਯਹੋਵਾ ਉਹਨਾਂ ਨੂੰ ਸਾਰੀ ਬਿਪਤਾ ਤੋਂ ਛੁਡਾਉਂਦਾ ਹੈ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਸਾਡਾ ਬਲ ਹੋ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਤੁਸੀਂ ਸਾਡੀ ਜਾਨ ਨੂੰ ਨਾਸ਼ ਹੋਣ ਤੋਂ ਬਚਾਇਆ ਹੈ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਪਿਤਾ ਪਰਮੇਸ਼ਰ ਜੀ। Hallelujah, hallelujah, hallelujah. Thank you Jesus, thank you Jesus. ਪਿਤਾ ਪਰਮੇਸ਼ਰ ਜੀ, ਤੁਸੀਂ ਮਹਾਨ ਹੋ। ਪ੍ਰਭੂ ਜੀ, ਤੁਹਾਡੀ ਮਹਾਨਤਾ ਦਾ ਕੋਈ ਪਾਰਾਵਾਰ ਨਹੀਂ ਹੈ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਤੁਹਾਡੇ ਮਾਰ ਖਾਣ ਦੇ ਨਾਲ ਅਸੀਂ ਚੰਗੇ ਕੀਤੇ ਗਏ ਆ ਪਿਤਾ ਪਰਮੇਸ਼ਰ ਜੀ। ਤੁਹਾਡੇ ਪਵਿੱਤਰ ਲਹੂ ਬਹਾਣ ਦੇ ਵਸੀਲੇ ਨਾਲ ਸਾਨੂੰ ਪਾਪਾਂ ਦੀ ਮਾਫੀ ਮਿਲੀ ਹੈ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ। Hallelujah, hallelujah. Thank you Jesus. ਪ੍ਰਭੂ ਜੀ, ਤੁਸੀਂ ਕਿਹਾ, ਨਾ ਡਰ, ਮੈਂ ਤੇਰੇ ਅੰਗ ਸੰਗ ਜੋ ਹਾਂ, ਨਾ ਘਬਰ, ਮੈਂ ਤੇਰਾ ਪਰਮੇਸ਼ਰ ਜੋ ਹਾਂ, ਮੈਂ ਤੈਨੂੰ ਜ਼ੋਰ ਬਖਸ਼ਾਂਗਾ, ਮੈਂ ਤੇਰੀ ਸਹਾਇਤਾ ਕਰਾਂਗਾ, ਮੈਂ ਤੈਨੂੰ ਫਤਿਹਮੰਦ ਸੱਜੇ ਹੱਥ ਦੇ ਨਾਲ ਸੰਭਾਲਾਂਗਾ। ਪਿਤਾ ਪਰਮੇਸ਼ਰ, ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਸਾਡਾ ਆਸਰਾ ਹੋ ਪਿਤਾ ਪਰਮੇਸ਼ਰ ਜੀ। ਤੁਸੀਂ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਹੋ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਤੁਸੀਂ ਸਾਡੇ ਹਰ ਇੱਕ ਦੇ ਮਾਰਗਾਂ ਨੂੰ ਸਫਲ ਕਰ ਦਿੱਤਾ ਪਿਤਾ ਪਰਮੇਸ਼ਰ ਜੀ। ਅਸੀਂ ਪ੍ਰਾਰਥਨਾ ਕਰਦੇ ਪਿਤਾ ਪਰਮੇਸ਼ਰ ਜੀ, ਜਿੰਨੇ ਵੀ ਜਨ ਇਸ ਵਕਤ ਤੁਹਾਡੀ ਹਜ਼ੂਰੀ ਵਿੱਚ ਹਨ ਪਿਤਾ ਪਰਮੇਸ਼ਰ ਜੀ, ਇੱਕ ਇੱਕ ਜਨ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਪਿਤਾ ਪਰਮੇਸ਼ਰ ਜੀ, ਤੁਹਾਡੇ ਪਾਕ ਪਵਿੱਤਰ ਹੱਥਾਂ ਵਿੱਚ ਸੌਂਪ ਦਿੰਦੇ ਪਿਤਾ ਪਰਮੇਸ਼ਰ ਜੀ। ਤੁਹਾਡੀ ਸ਼ਾਂਤੀ, ਤੁਹਾਡੀ ਦਇਆ, ਤੁਹਾਡੀ ਆਸ਼ੀਸ਼ ਹਮੇਸ਼ਾ ਇਹਨਾਂ ਦੇ ਜੀਵਨਾਂ ਵਿੱਚ ਬਣੀ ਰਹੇ ਪਿਤਾ ਪਰਮੇਸ਼ਰ ਜੀ। ਦਇਆ ਕਰੋ, ਹਾਲੇਲੂਇਆ। ਹਰ ਤਰ੍ਹਾਂ ਦੀ ਨੈਗੇਟਿਵਿਟੀ ਦੀ ਆਤਮਾ ਨੂੰ ਅਸੀਂ ਇਹਨਾਂ ਦੇ ਜੀਵਨਾਂ ਵਿੱਚੋਂ ਕੈਂਸਲ ਕਰ ਦਿੰਦੇ ਹਾਂ। ਹਰ ਤਰ੍ਹਾਂ ਦੀ ਬੁਰਾਈ ਇਹਨਾਂ ਦੇ ਜੀਵਨਾਂ ਵਿੱਚੋਂ ਕੈਂਸਲ ਹੋ ਜਾਵੇ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ। ਹਰ ਤਰ੍ਹਾਂ ਦੀ ਵੈਰੀ ਦੀ ਯੋਜਨਾ ਇਹਨਾਂ ਦੇ ਜੀਵਨਾਂ ਵਿੱਚੋਂ ਨਾਸ਼ ਹੋ ਜਾਵੇ ਪਿਤਾ ਪਰਮੇਸ਼ਰ ਜੀ। Hallelujah, hallelujah. Thank you Jesus, thank you Jesus. ਹਰ ਇੱਕ ਗੁੱਡ ਨਿਊਜ਼ ਇਹਨਾਂ ਦੇ ਜੀਵਨ ਦਾ ਹਿੱਸਾ ਹੋਵੇ ਪਿਤਾ ਪਰਮੇਸ਼ਰ ਜੀ। ਤੁਸੀਂ ਇਹਨਾਂ ਦੇ ਸੋਗ ਨੂੰ ਆਨੰਦ ਦੇ ਵਿੱਚ ਬਦਲ ਦਿੱਤਾ ਹੈ ਪਿਤਾ ਪਰਮੇਸ਼ਰ ਜੀ। ਤੁਸੀਂ ਸਾਡੇ ਪਿੱਟਣ ਨੂੰ ਨੱਚਣ ਦੇ ਨਾਲ ਵਟਾ ਦਿੱਤਾ ਹੈ ਪਿਤਾ ਪਰਮੇਸ਼ਰ ਜੀ। ਤੁਸੀਂ ਸਾਨੂੰ ਆਪਣੀ ਭਲਾਈ ਦੇ ਨਾਲ ਤ੍ਰਿਪਤ ਕਰਦੇ ਹੋ ਪਿਤਾ ਪਰਮੇਸ਼ਰ ਜੀ। ਤੁਸੀਂ ਸਾਨੂੰ ਸਦਾ ਦੇ ਲਈ ਪਿਤਾ ਪਰਮੇਸ਼ਰ ਜੀ ਬਰਕਤਾਂ ਦਾ ਕਾਰਨ ਠਹਿਰਾਇਆ ਹੈ ਪਿਤਾ ਪਰਮੇਸ਼ਰ ਜੀ। ਹੁਣ ਸੱਚਮੁੱਚ ਤੁਹਾਡੀ ਦਿਆਲਗੀ, ਤੁਹਾਡੀ ਭਲਾਈ ਹਮੇਸ਼ਾ ਸਾਡੇ ਅੰਗ ਸੰਗ ਬਣੀ ਰਹਿੰਦੀ ਹੈ ਪਿਤਾ ਪਰਮੇਸ਼ਰ ਜੀ। ਅਸੀਂ ਜਿੱਥੇ ਵੀ ਜਾਂਦੇ ਹਾਂ ਪ੍ਰਭੂ ਜੀ, ਤੁਸੀਂ ਸਾਡੇ ਹੱਥਾਂ ਦੇ ਕੰਮਾਂ ਨੂੰ ਮੁਬਾਰਕ ਕੀਤਾ ਹੈ ਪਿਤਾ ਪਰਮੇਸ਼ਰ ਜੀ। ਤੁਸੀਂ ਸਾਡੇ ਮਾਰਗ ਨੂੰ ਸਫਲ ਬਣਾਇਆ ਹੈ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਤੁਹਾਡੇ ਵਚਨ ਵਿੱਚ ਲਿਖਿਆ, ਤੁਹਾਡਾ ਆਣਾ ਜਾਣਾ ਮੁਬਾਰਕ ਹੋਵੇਗਾ। ਹਾਲੇਲੂਇਆ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਮਹਾਨ ਹੋ ਪ੍ਰਭੂ ਜੀ। ਤੁਸੀਂ ਕਿਹਾ, ਮੈਂ ਤੈਨੂੰ ਸਿਰ ਠਹਿਰਾਵਾਂਗਾ, ਪੂੰਛ ਨਹੀਂ। ਤੁਸੀਂ ਉੱਤੇ ਰਹੋਗੇ, ਹੇਠਾਂ ਨਹੀਂ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ। ਤੁਸੀਂ ਸਾਡੀ